ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜਾ ਕਿਸਾਨ ਜਿਹਦੀ ਜ਼ਮੀਨ ਦੀ, ਆਬਾਦਕਾਰ ਦੀ ਜ਼ਮੀਨ ਦੀ ਬੋਲੀ ਕਰ ਦਿੱਤੀ ਗਈ ਸੀ ਪ੍ਰਸ਼ਾਸਨ ਵੱਲੋਂ ਧੱਕੇ ਨਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ, ਜ਼ਿਲ੍ਹਾ ਤਰਨਤਾਰਨ ਵੱਲੋਂ ਹਰੀਕੇ ਪੱਤਣ ਵਿਖੇ ਉਸ ਕਿਸਾਨ ਦੀ ਜਿਹੜੀ ਆ ਕਣਕ ਦੀ ਫਸਲ ਬਿਜਾਈ ਗਈ ਆ। ਤੇ ਸਰਦਾਰ ਕਰਮਜੀਤ ਸਿੰਘ ਨੰਗਲੀ ਸਾਹਿਬ, ਪਲਵਿੰਦਰ ਸਿੰਘ ਮਾਹਲ ਸਾਹਿਬ ਅੰਮ੍ਰਿਤਸਰ ਵਾਲੇ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ, ਜੋ ਕਿ ਸਾਰੇ ਹੀ ਆਬਾਦਕਾਰਾਂ ਦੀ ਜਿਹੜੀ ਲੜਾਈ ਆ, ਬੜੇ ਵੱਡੇ ਲੈਵਲ ਤੇ ਲੜ ਰਹੇ ਨੇ।